ਹਾਂਜੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ sangrur pendu vlogs channel ਤੇ। ਅੱਜ ਆਪਾਂ ਜੀਰੀ ਦੇ ਵਿੱਚ ਤੀਜਾ ਰੇਹ ਪਾਉਣ ਲੱਗੇ ਆਂਗੇ। ਤੀਜੇ ਰੇਹ ਦੇ ਵਿੱਚ ਆਪਾਂ ਇਹ ਪਲਾਂਟ ਗਰੋਥ ਦਵਾਈ ਰਲਾ ਕੇ ਪਾਉਣੇ ਆਂਗੇ, ਕਿਉਂਕਿ ਜੀਰੀ ਇਹਦੇ ਨਾਲ ਝਾੜ ਵਧੀਆ ਦਿੰਦੀ ਆ, ਬੂਝਾ ਵਧੀਆ ਕਰ ਜਾਂਦੀ ਹੈਗੀ। ਤੇ ਹੁਣ ਹੈਗੀਆਂ ਤੇ ਇਹ ਨਿਰੀਆਂ ਜ਼ਹਿਰਾਂ ਹੀ ਨੇਗੀਆਂ। ਹੁਣ ਇਹ ਇੰਨੀਆਂ ਜ਼ਹਿਰਾਂ ਖਾ ਕੇ ਆਪਾਂ ਕਿੱਥੇ ਜਾਵਾਂਗੇ? ਆਪਾਂ ਬਿਮਾਰ ਹੀ ਹੋਵਾਂਗੇ। ਹੁਣ ਕਿਸਾਨ ਨੂੰ ਅੰਨਦਾਤੇ ਦਾ ਦਰਜਾ ਦਿੱਤਾ ਗਿਆ, ਅੰਨਦਾਤੇ ਤੋਂ ਹੁਣ ਜ਼ਹਿਰਦਾਤਾ ਕਿਹਨੇ ਬਣਾਇਆ ਗਾ? ਹੁਣ ਇਹ ਕਿਸਾਨ ਤਾਂ ਕੋਈ ਇੰਨੀਆਂ ਜ਼ਹਿਰਾਂ ਤਿਆਰ ਨਹੀਂ ਕਰਦਾ ਆਪਦੇ ਘਰੇ, ਕਿਸਾਨ ਨੂੰ ਪਾਉਣੀਆਂ ਜ਼ਰੂਰ ਪੈਂਦੀਆਂ ਨੇ, ਕਿਉਂਕਿ ਅੱਜ ਮਜਬੂਰੀ ਹੋ ਗਈ ਕਿਸਾਨ ਦੀ, ਨਹੀਂ ਇੰਨੀ ਜ਼ਹਿਰ ਖਵਾਉਣ ਨੂੰ ਤਾਂ ਕਿਹਦਾ ਜੀਅ ਕਰਦਾ ਹੈਗਾ। ਹੁਣ ਤੁਸੀਂ ਐਂ ਮੰਨ ਲਓ, ਸਾਡਾ ਪਿੰਡ ਭਲਵਾਨ ਆ, ਸਾਡੇ ਭਲਵਾਨ ਪਿੰਡ ਦੇ ਵਿੱਚ ਚੌਦਾਂ ਹਜ਼ਾਰ ਵਿੱਘੇ ਦਾ ਟਾਕਾ ਸਾਡੇ ਪਿੰਡ ਦਾ। ਸਾਡੇ ਪਿੰਡ ਸੁਸਾਇਟੀ ਦੇ ਵਿੱਚੋਂ ਰੇਹ ਵਾਲੀ ਚੋਂ ਨੌ ਦਸ ਹਜ਼ਾਰ ਗੱਟਾ ਯੂਰੀਏ ਦਾ ਚੱਕਿਆ ਗਿਆ, ਤੇ ਸਾਡੇ ਪਿੰਡ ਤਿੰਨ ਚਾਰ ਦੁਕਾਨਾਂ ਹੈਗੀਆਂ ਦਵਾਈਆਂ ਦੀਆਂ, ਤੇ ਪੰਜ ਛੇ ਹਜ਼ਾਰ ਗੱਟਾ ਉਹਨਾਂ ਤੋਂ ਚੱਕਿਆ ਗਿਆ ਦਵਾਈਆਂ ਵਾਲਿਆਂ ਤੋਂ। ਤੁਸੀਂ ਐਂ ਮੰਨੋ ਵੀ ਚੌਦਾਂ ਹਜ਼ਾਰ ਗੱਟਾ ਤਾਂ ਸਾਡੇ ਪਿੰਡੋਂ ਯੂਰੀਏ ਦਾ ਚੱਕਿਆ ਗਿਆ। ਬਾਕੀ ਜਿਹੜੇ ਤਕੜੇ ਲੋਕ ਨੇਗੇ, ਅਮੀਰ ਲੋਕ, ਉਹ ਸ਼ਹਿਰੋਂ ਲਿਆਉਂਦੇ ਨੇ ਟਰਾਲੀਆਂ ਭਰ ਭਰ ਯੂਰੀਏ ਦੀਆਂ, ਵੀ ਉਹ ਤਾਂ ਵੱਖ ਆਉਂਦਾ ਗਾ। ਵੀ ਚੌਦਾਂ ਹਜ਼ਾਰ ਵਿੱਘੇ ਮਗਰ ਚੌਦਾਂ ਹਜ਼ਾਰ ਗੱਟਾ ਤਾਂ ਸਿ- ਸਿੱਧਾ ਸਾਡੇ ਪਿੰਡ ਚੋਂ ਹੀ ਚੱਕਿਆ ਗਿਆ। ਹੁਣ ਤੁਸੀਂ ਐਂ ਮੰਨ ਲਓ ਵੀ ਵਿੱਘੇ ਮਗਰ ਇੱਕ ਗੱਟਾ ਪੈ ਗਿਆ, ਇੱਕ ਕਿੱਲੇ 'ਚ ਪੰਜ ਪੰਜ ਗੱਟੇ ਤਾਂ ਸਿੱਧੇ ਯੂਰੀਏ ਦੇ ਪੈ ਗਏ ਸਾਡੇ ਪਿੰਡ। ਐਵਰੇਜ ਆਈ ਆ ਜਿਹੜੀ ਵੀ ਪੰਜ ਗੱਟਿਆਂ ਦੀ ਐਵਰੇਜ ਵੀ ਐਵਰੇਜ ਆਈ ਆ ਯੂਰੀਏ ਦੀ। ਤੇ ਬਾਕੀ ਜਿਹੜੇ ਸ਼ਹਿਰੋਂ ਆਏ ਨੇ ਉਹ ਤਾਂ ਵੱਖ ਨੇਗੇ। ਤੇ ਹੁਣ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਜ਼ਹਿਰਦਾਤੇ ਬਾਰੇ, ਵੀ ਜ਼ਹਿਰਾਂ ਇੰਨੀਆਂ ਕਿਹਨੇ ਬਣਾਈਆਂ। ਹੁਣ ਕਿਸਾਨ ਘਰੇ ਤਾਂ ਕੋਈ ਤਿਆਰ ਕਰਦਾ ਨਹੀਂ ਹੈਗਾ। ਹੁਣ ਤੁਸੀਂ ਐਂ ਮੰਨ ਲਓ, ਜਦੋਂ ਉੱਨੀ ਸੌ ਚਾਲੀ ਤੋਂ ਲੈ ਕੇ ਉੱਨੀ ਸੌ ਸੱਠ ਤੱਕ ਭੁੱਖਮਰੀ ਪਈ ਆ, ਉਦੋਂ ਜੰਗ ਯੁੱਧ ਹੋਏ ਨੇ, ਉਦੋਂ ਭੁੱਖਮਰੀ ਕਰਕੇ ਹਰੀ ਕ੍ਰਾਂਤੀ ਲਿਆਂਦੀ ਨਾ ਸਰਕਾਰਾਂ ਨੇ। ਇਹ ਹਰੀ ਕ੍ਰਾਂਤੀ ਉੱਨੀ ਸੌ ਸੱਤਰ ਦੇ ਵਿੱਚ ਤਿਆਰ ਹੋ ਗਈ ਸੀਗੀ ਪਹਿਲੀਆਂ 'ਚ। ਉਦੋਂ ਫਸਲਾਂ ਦੇ ਝਾੜ ਵਧਾਏ ਨੇ ਇਹਨਾਂ ਨੇ, ਉਦੋਂ ਹੀ ਇਹਨਾਂ ਨੇ ਰੇਹ ਤਿਆਰ ਕੀਤੇ ਨੇ ਸਰਕਾਰ ਨੇ, ਉਦੋਂ ਹੀ ਸਪਰੇਹਾਂ ਤਿਆਰ ਕੀਤੀਆਂ ਨੇ ਜ਼ਹਿਰਾਂ, ਕਿਉਂਕਿ ਉੱਨੀ ਸੌ ਸੱਠ ਸੱਤਰ ਤੋਂ ਪਹਿਲਾਂ ਕੋਈ ਰੇਹ ਨਹੀਂ ਹੁੰਦਾ ਤੀ, ਕੋਈ ਸਪਰੇਅ ਨਹੀਂ ਹੁੰਦਾ ਤੀ, ਔਰਗੈਨਿਕ ਖੇਤੀਆਂ ਹੁੰਦੀਆਂ ਤੀਆਂ, ਨਾ ਉਦੋਂ ਬਿਮਾਰੀਆਂ ਪੈਂਦੀਆਂ ਤੀਆਂ ਇਹਨਾਂ ਨੂੰ ਫਸਲਾਂ ਨੂੰ। ਜਿੰਨੀ ਕੁ ਫਸਲ ਹੁੰਦੀ ਤੀ ਉਹਨਾਂ ਕੁ ਉਹਦਾ ਵੱਢ ਲੈਂਦੇ ਤੇ ਝਾੜ ਹੋ ਜਾਂਦਾ ਤੀ, ਉਹਨੂੰ ਖਾ ਲੈਂਦੇ ਸੀਗੇ। ਚਾਰ ਪੰਜ ਸਾਲ ਪਹਿਲਾਂ ਬਾਸਮਤੀ ਚਾਵਲ ਦਾ ਰੇਟ ਜੀਰੀ ਦਾ ਜਮੀਂ ਗਿਰ ਗਿਆ ਸੀਗਾ, ਕਿਉਂਕਿ ਉਦੋਂ ਆਪਣੇ ਦੇਸ਼ ਦਾ ਚੌਲ ਸੀ ਜਿਹੜਾ ਉਹ ਬਾਹਰੇ ਕਿਸੇ ਦੇਸ਼ ਨੂੰ ਸਪਲਾਈ ਹੋ ਰਿਹਾ ਸੀਗਾ। ਉਹ ਜਦੋਂ ਬਾਹਰਲੇ ਦੇਸ਼ ਨੇ ਚੈੱਕ ਕੀਤਾ ਚੌਲ, ਉਹਦੇ ਵਿੱਚ ਰੇਹ ਸਪਰੇਅ ਜ਼ਿਆਦਾ ਆਈ ਤੇ ਉਹਨਾਂ ਨੇ ਬੰਦਰਗਾਹ 'ਤੇ ਸੀਲ ਕਰਤਾ ਸੀਗਾ ਉਹ ਚੌਲ। ਤਾਂ ਕਰਕੇ ਉਦੋਂ ਕਾਫੀ ਰੇਟ ਡਾਊਨ ਪੈ ਗਿਆ ਸੀ, ਉਦੋਂ ਉਹਨਾਂ ਨੇ ਖਰੀਦਿਆ ਨਹੀਂ ਸੀਗਾ ਬਾਹਰਲੇ ਦੇਸ਼ ਨੇ। ਹੁਣ ਇਹਦੇ ਵਿੱਚ ਕਿਸਾਨ ਦੀ ਮਜਬੂਰੀ ਕੀ ਆ? ਜੇ ਤਾਂ ਹੁਣ ਕਿਸਾਨ ਨਹੀਂ ਪਾਉਂਦਾ ਫੇਰ ਵੀ ਮਰਦਾ ਗਾ, ਜੇ ਜ਼ਹਿਰਾਂ ਪਾਉਂਦਾ ਗਾ ਫੇਰ ਵੀ ਮਰਦਾ ਗਾ, ਕਿਉਂਕਿ ਹੁਣ ਮੰਨ ਲਾ ਜ਼ਹਿਰ ਤੋਂ ਬਿਨਾਂ ਜਿਹੜੀ ਫਸਲ ਆ ਉਹ ਤਿਆਰ ਨਹੀਂ ਹੁੰਦੀ, ਸੁੰਡੀ ਪੈ ਜਾਂਦੀ ਹੈਗੀ ਤੇ ਤੇਲਾ ਪੈ ਜਾਂਦਾ ਗਾ। ਜੇ ਜੇ ਆਹ ਖਾਦਾਂ ਨਹੀਂ ਪਾਉਂਦਾ ਤਾਂ ਜੀਰੀ ਬੂਝਾ ਨਹੀਂ ਕਰਦੇ। ਮਤਲਬ ਜਿਹੜੀਆਂ ਫਸਲਾਂ ਨੇਗੀਆਂ, ਜੀਰੀ ਹੋਈ, ਕਣਕ ਹੋਈ, ਕੋਈ ਵੀ ਸਬਜ਼ੀ ਹੈਗੀ ਹੋਰ, ਕੱਦੂ, ਭਰਿੰਡੀਆਂ ਵਗੈਰਾ ਕੋਈ ਵੀ ਸਬਜ਼ੀਆਂ ਨੇ, ਤਾਂ ਇਹ ਇਹ ਇੱਕ ਤਰ੍ਹਾਂ ਦਾ ਨਸ਼ਾ ਹੀ ਹੋ ਗਿਆ। ਇਹ ਜਿਵੇਂ ਅਮਲੀ ਨਸ਼ੇ 'ਤੇ ਲੱਗ ਜਾਂਦਾ, ਜਿਹੜੀਆਂ ਜ਼ਮੀਨਾਂ ਨੇਗੀਆਂ ਇਹ ਅੱਜ ਨਸ਼ੇ 'ਤੇ ਲੱਗ ਚੁੱਕੀਆਂ ਨੇਗੀਆਂ, ਜ਼ਮੀਨਾਂ ਵੀ ਫਸਲਾਂ ਵੀ, ਮਤਲਬ ਬਿਨਾਂ ਨਸ਼ੇ ਤੋਂ ਇਹ ਹੁੰਦੀਆਂ ਨਹੀਂ ਹੈਗੀਆਂ।
ਜੇ ਅੱਜ ਕੋਈ ਗਰੀਬ ਬੰਦਾ ਜ਼ਮੀਨ ਠੇਕੇ ਤੇ ਲੈ ਕੇ ਖੇਤੀ ਕਰਦਾ, ਤੁਸੀਂ ਐ ਮੰਨ ਲਓ ਪੌਣੇ ਪੰਜ ਵਿੱਘਿਆਂ ਦਾ ਕਿੱਲਾ ਸੱਤਰ ਪਝੱਤਰ ਹਜ਼ਾਰ ਨੂੰ ਹੈਗਾ। ਸੱਤਰ ਪਝੱਤਰ ਹਜ਼ਾਰ ਰੁਪਇਆ ਠੇਕੇ ਤੇ ਦੇ ਕੇ ਫਿਰ ਉਹਨੂੰ ਐਂ ਹੁੰਦਾ ਹੈਗਾ ਵੀ ਹੁਣ ਮੈਂ ਫਸਲ ਦਾ ਪੂਰਾ ਝਾੜ ਲਵਾਂ, ਕਿਉਂਕਿ ਫਿਰ ਉਹਨੇ ਤਾਂ ਖਾਦਾਂ ਜ਼ਹਿਰਾਂ ਪਾਉਣੇ ਪਾਉਣੀਆਂ ਨੇ। ਉਹਨੂੰ ਤਾਂ ਹੁਣ ਜਿੰਨਾ ਵੀ ਸਮਾਨ ਮਿਲੀ ਜਾਊਗਾ ਪਾ ਪਾਈ ਜਾਊਗਾ, ਸਿੱਟੀ ਜਾਊਗਾ। ਹੁੰਦਾ ਮੈਂ ਠੇਕਾ ਵੀ ਮੋੜਨਾ ਗਾ, ਵੀ ਨਹੀਂ ਠੇਕਾ ਗਲ ਪਊਗਾ ਆਪਣੇ। ਹੁਣ ਅੱਜ ਹਰੇਕ ਬੰਦੇ ਦੀਆਂ ਜ਼ਰੂਰਤਾਂ ਇੰਨੀਆਂ ਵੱਧ ਗਈਆਂ, ਜ਼ਿਆਦਾ ਵੱਧ ਚੁੱਕੀਆਂ ਨੇ, ਕਿਉਂਕਿ ਹਰੇਕ ਬੰਦਾ ਸਹੂਲਤ ਵਾਲੇ ਪੱਖ ਤੇ ਤੁਰ ਪਿਆ ਵੀ ਮੇਰੇ ਕੋਲੇ ਗੱਡੀ ਵਧੀਆ ਹੋਵੇ, ਕੋਠੀ ਵਧੀਆ ਹੋਵੇ, ਟਰੈਕਟਰ ਵੀ ਵਧੀਆ ਹੋਵੇ, ਮਸ਼ੀਨਰੀ ਕੁੱਲ ਵਧੀਆ ਹੋਵੇ, ਵੀ ਹਰੇਕ ਬੰਦੇ ਦੀ ਸਹੂਲਤ ਹੋ ਗਈ। ਜ਼ਿਆਦਾਤਰ ਫੈਸ਼ਨ ਦਾ ਯੁੱਗ ਆ ਗਿਆ, ਟੌਰ ਦਾ, ਕਿਉਂਕਿ ਖਰਚੇ ਜ਼ਿਆਦਾ ਵੱਧ ਗਏ, ਮਹਿੰਗਾਈ ਵਧੀ ਜਾਂਦੀ ਹੈ, ਖਰਚੇ ਵਧੀ ਜਾਂਦੇ ਨੇਗੇ। ਪਰ ਆਪਾਂ ਬਿਮਾਰੀਆਂ ਨਹੀਂ ਦੇਖਦੇ ਹੈਗੇ ਵੀ ਜਿੰਨੀ ਸਹੂਲਤ ਵਧੀ ਜਾਂਦੀ ਆ, ਉਨੀਆਂ ਹੀ ਆਪਣੇ ਸਰੀਰ ਨੂੰ ਬਿਮਾਰੀਆਂ ਵਧੀ ਜਾਂਦੀਆਂ ਨੇ। ਕਿੰਨੇ ਆਪਰੇਸ਼ਨ ਹੁੰਦੇ ਨੇ, ਕਿੰਨੀਆਂ ਹੋਰ ਬਿਮਾਰੀਆਂ ਨੇਗੀਆਂ, ਇਹ ਸਾਰੀਆਂ ਸਹੂਲਤਾਂ ਕਰਕੇ ਲੱਗ ਰਹੀਆਂ ਨੇ। ਜਿੰਨੀਆਂ ਆਪਾਂ ਨੂੰ ਸਹੂਲਤਾਂ ਵੱਧ ਹੋਣਗੀਆਂ, ਉਨੇ ਹੀ ਆਪਾਂ ਬਿਮਾਰ ਜ਼ਿਆਦਾ ਹੋਵਾਂਗੇ। ਹੁਣ ਆਹ ਜਿੰਨੇ ਗਰੀਬ ਜਨਤਾ ਇੱਧਰ ਭਈਏ ਆਉਂਦੇ ਨੇ, ਤੁਸੀਂ ਐਂ ਦੇਖੋ ਭਈਆਂ ਦੇ ਸਰੀਰ ਨੇ ਜਿਹੜੇ ਮਾੜੇ ਮਾੜੇ ਜਿਹੇ ਨੇਗੇ, ਉਹਨਾਂ ਨੂੰ ਕਿਸੇ ਨੂੰ ਕੋਈ ਬਿਮਾਰੀ ਦੇਖੀ ਆ? ਕਿਸੇ ਦੇ ਗੋਡੇ ਖੜੇ ਦੇਖੇ ਨੇ? ਕਿਸੇ ਦਾ ਕੋਈ ਪੇਟ ਬਾਹਰੇ ਨਿਕਲਿਆ ਦੇਖਿਆ ਹੈਗਾ? ਐਨ ਸਾਰਿਆਂ ਦੇ ਸੱਟੀਆਂ ਵਰਗੇ ਸਰੀਰ ਨੇ, ਕਿਉਂਕਿ ਉਹਨਾਂ ਨੂੰ ਸਹੂਲਤਾਂ ਨਹੀਂ ਕੋਈ ਹੈਗੀਆਂ, ਨਾ ਉਹ ਛੇਤੀ ਬਿਮਾਰ ਹੋਣ। ਹੁਣ ਆਪਣੇ ਪੰਜਾਬ ਦੇ ਵਿੱਚ ਜਿੰਨੇ ਜ਼ਿਆਦਾਤਰ ਭਈਏ ਮੋਟਰਾਂ ਤੇ ਰਹਿੰਦੇ ਨੇ, ਪਰਿਵਾਰ ਵੀ ਉਹਨਾਂ ਨੇ ਦੇਖੇ ਨੇਗੇ ਆਪਣੇ ਆਲੇ ਦੁਆਲੇ ਮੋਟਰਾਂ ਤੇ। ਸਿਆਲ ਹੋਵੇ, ਕਿੰਨੀ ਧੁੰਦ ਪੈਂਦੀ ਹੋਵੇ, ਉਹਨਾਂ ਦੇ ਜਵਾਕ ਨਿੱਕੇ ਨਿੱਕੇ ਉਵੇਂ ਜਿੱਕਰੀ ਖੇਤਾਂ 'ਚ ਖੇਡਦੇ ਫਿਰਦੇ ਹੁੰਦੇ ਨੇ, ਧੁੰਦਾਂ ਪੈਂਦੀਆਂ 'ਚ, ਕੋਰੇ ਪੈਂਦਿਆਂ 'ਚ। ਜਿੰਨੀ ਮਰਜ਼ੀ ਗਰਮੀ ਪੈਂਦੀ ਹੋਵੇ, ਲੋ ਚੱਲਦੀ ਹੋਵੇ, ਉਹ ਉਵੇਂ ਜਿੱਕਰੀ ਬਾਹਰੇ ਫਿਰੀ ਜਾਂਦੇ ਨੇ, ਮੱਛਰ 'ਚ ਵੀ, ਮੱਖੀਆਂ 'ਚ ਵੀ। ਆਪਣੇ ਜਵਾਕ ਨੇ ਮਾੜੇ ਜਿਹਾ ਨਿਕਲਿਆ ਉਹਦੀ ਬਿਮਾਰ ਹੋ ਜਾਂਦੇ ਨੇ ਨਾਲ ਦੀ ਨਾਲ, ਨਾਲ ਦੀ ਨਾਲ ਉਹਨਾਂ ਸਰਦੀ ਲੱਗ ਜਾਂਦੀ ਹੈ, ਗਰਮੀ ਲੱਗ ਜਾਂਦੀ ਹੈ, ਕਿਉਂਕਿ ਆਪਣੇ ਸਹੂਲਤਾਂ ਹੀ ਜ਼ਿਆਦਾ ਵੱਧ ਗਈਆਂ, ਸਹੂਲਤਾਂ ਵਾਲੇ ਪੱਖ ਤੇ ਆਪਾਂ ਜ਼ਿਆਦਾ ਹੋ ਗਏ, ਉਨੀ ਆਪਾਂ ਬਿਮਾਰ ਵੱਧ ਹੋਣ ਲੱਗ ਗਏ। ਸਰਕਾਰੀ ਹਸਪਤਾਲਾਂ 'ਚ ਵਗ ਜਾਓ, ਪ੍ਰਾਈਵੇਟ ਹਸਪਤਾਲਾਂ 'ਚ ਵਗ ਜਾਓ, ਉੱਥੇ ਜਾ ਕੇ ਦੇਖਿਓ ਤੁਸੀਂ, ਤੁਹਾਨੂੰ ਭਈਏ ਬਹੁਤ ਘੱਟ ਮਿਲਣਗੇ ਦਵਾਈ ਲੈਣ ਆਏ, ਆਪਣੇ ਲੋਕ ਹੀ ਜ਼ਿਆਦਾਤਰ ਮਿਲਦੇ ਨੇਗੇ, ਕਿਉਂਕਿ ਉੱਥੇ ਸਹੂਲਤਾਂ ਆਪਾਂ ਨੂੰ ਵੱਧ ਹੋ ਗਈਆਂ। ਆਪਾਂ ਕੰਮ ਨਹੀਂ ਕਰਕੇ ਬਚਦੇ ਹੈਗੇ, ਹੱਥੀਂ ਤਾਂ ਆਪਾਂ ਮਿਹਨਤ ਕਰਦੇ ਨਹੀਂ ਹੈਗੇ। ਆਪਾਂ ਨੂੰ ਸਹੂਲਤਾਂ ਤੇ ਉਹਨਾਂ ਲਾਤਾ ਬਹੁਤ ਜ਼ਿਆਦਾ, ਨਾ ਤਾਂ ਕੋਈ ਵੱਟ ਖਾਲ ਘੜਨ ਦੀ ਲੋੜ ਪੈਂਦੀ ਹੈਗੀ। ਹੁਣ ਜੇ ਸਰਕਾਰ ਚਾਹੇ ਤਾਂ ਆਪਾਂ ਜ਼ਹਿਰਾਂ ਤੋਂ ਬਿਨਾਂ ਫਸਲਾਂ ਨੇ ਜਿਹੜੀਆਂ ਉਗਾ ਸਕਦੇ ਹਾਂ, ਖਾ ਸਕਦੇ ਹੈਗੇ, ਕਿਉਂਕਿ ਹੁਣ ਮੰਨ ਲਾ ਜੇ ਸਰਕਾਰ ਬੰਦ ਕਰ ਦੇ ਇਹਨਾਂ ਨੂੰ, ਫੈਕਟਰੀਆਂ ਨੂੰ, ਰੇਹ ਵਾਲੀਆਂ ਫੈਕਟਰੀਆਂ ਨੂੰ, ਬਾਕੀ ਦਵਾਈਆਂ ਵਾਲੀਆਂ ਫੈਕਟਰੀਆਂ ਨੂੰ, ਸਪਰੇਹਾਂ ਵਾਲਿਆਂ ਨੂੰ, ਤਾਂ ਆਪੇ ਕਿਸਾਨਾਂ ਕੋਲੇ ਕਿੱਥੋਂ ਆਉਣਗੀਆਂ? ਜਿਹੜੀਆਂ ਮੰਨ ਲਾ ਦੁਕਾਨਾਂ ਤੇ ਪਈਆਂ ਨੇ, ਸਾਲ ਛੇ ਮਹੀਨੇ ਚੱਲ ਜਾਣਗੀਆਂ, ਉਹ ਤੋਂ ਬਾਅਦ ਆਪੇ ਮੁੱਕ ਜਾਣਗੀਆਂ, ਉਹ ਫੈਕਟਰੀਆਂ ਸੀਲ ਕਰਦੇ ਸਰਕਾਰ। ਹੁਣ ਜਦੋਂ ਮੰਨ ਲਾ ਮੀਂਹ ਪੈਂਦੇ ਨੇ, ਬਾਰਿਸ਼ ਹੁੰਦੀ ਹੈਗੀ, ਉਦੋਂ ਜਿੰਨੇ ਲਿਫਾਫੇ ਪੋਲੀਥੀਨ ਹੁੰਦੇ ਨੇ, ਸਾਰੇ ਜਾ ਕੇ ਸੀਵਰੇਜਾਂ 'ਚ ਫਸ ਜਾਂਦੇ ਨੇ। ਉਹ ਸਰਕਾਰ ਉਦੋਂ ਕੀ ਕਰਦੇ ਨੇ ਕਿ ਮੌਕੇ ਤੇ ਅਫਸਰ ਆ ਕੇ ਜਿਹੜੇ ਵਿਚਾਰੇ ਰੇਹੜੀਆਂ ਵਾਲੇ ਹੁੰਦੇ ਨੇ ਗਰੀਬ, ਉਹਨਾਂ ਤੇ ਆ ਕੇ ਛਾਪੇ ਮਾਰ ਲੈਂਦੇ, ਉਹਨਾਂ ਤੋਂ ਲਿਫਾਫੇ ਫੜ ਕੇ ਲੈ ਜਾਂਦੇ ਨੇ, ਕਹਿੰਦੇ ਤੁਸੀਂ ਪੋਲੀਥੀਨ ਨਾ ਵਰਤੋ। ਵੀ ਤੁਸੀਂ ਪੋਲੀਥੀਨ ਵਾਲੀਆਂ ਫੈਕਟਰੀਆਂ ਸੀਲ ਕਰ ਦਿਓ, ਇਹਨਾਂ ਕੋਲੇ ਕਿੱਥੋਂ ਆਉਣਗੇ ਗਾਹਾਂ? ਇਹਨਾਂ ਕੋਲੇ ਆਪੇ ਨਹੀਂ ਆਉਣੇ, ਜਿਹੜੇ ਹੋਣਗੇ ਉਹ ਸਾਲ ਛੇ ਮਹੀਨਿਆਂ 'ਚ ਖਤਮ ਹੋ ਜਾਣਗੇ, ਆਪੇ ਨਹੀਂ ਗਾਹਾਂ ਆਉਣੇ, ਕਿਉਂਕਿ ਉਹ ਗਾਹਾਂ ਫੈਕਟਰੀਆਂ ਵਾਲੇ ਨੇ ਜਿਹੜੇ, ਉਹ ਗਾਹਾਂ ਇਹਨਾਂ ਨੂੰ ਰਿਸ਼ਵਤਾਂ ਦਿੰਦੇ ਨੇ, ਗਾਹਾਂ ਸਰਕਾਰਾਂ ਤੱਕ, ਐਮ ਐਲ ਏ, ਐਮ ਪੀਆਂ ਤੱਕ ਰਿਸ਼ਵਤਾਂ ਜਾਂਦੀਆਂ ਨੇ, ਤਾਂ ਕਰਕੇ ਉਹਨਾਂ ਨੂੰ ਸੀਲ ਨਹੀਂ ਕਰ ਸਕਦੇ ਹੈਗੇ ਉਹ। ਇਹੀ ਕੰਮ ਹੁਣ ਇੱਧਰ ਆ ਗਿਆ ਦਵਾਈਆਂ ਰੇਹਾਂ ਦਾ। ਇਹ ਜਿੰਨੀਆਂ ਫੈਕਟਰੀਆਂ ਨੇਗੀਆਂ, ਕਾਰਖਾਨੇ ਨੇਗੇ ਰੇਹਾਂ ਸਪਰੇਹਾਂ ਦੇ, ਸਾਰੇ ਗਾਹਾਂ ਤੱਕ ਰਿਸ਼ਵਤਾਂ ਜਾਂਦੀਆਂ ਨੇਗੀਆਂ, ਤਾਂ ਕਰਕੇ ਇਹਨਾਂ ਨੂੰ ਖਤਮ ਨਹੀਂ ਕਰ ਸਕਦੇ ਹੈਗੇ। ਹੁਣ ਜੇ ਮੰਨ ਲਾ ਫਸਲਾਂ ਨੇਗੀਆਂ ਔਰਗੈਨਿਕ ਹੋਣ, ਬਿਨਾਂ ਰੇਹਾਂ ਸਪਰੇਹਾਂ ਤੋਂ ਹੋਣ।
ਉਹੀ ਮੰਨ ਲਓ ਝਾੜ ਘੱਟ ਹੋਊਗਾ ਫਸਲਾਂ ਦਾ, ਜੇ ਝਾੜ ਘੱਟ ਹੋਊਗਾ ਉਹੀ ਕਿਸਾਨ ਨੂੰ ਰੇਟ ਵੱਧ ਮਿਲ ਜੇ, ਆਪੀ ਨਹੀਂ ਕਿਸਾਨ ਨੂੰ ਰੇਹ ਸਪਰੇਅ ਕਰਨ ਦੀ ਲੋੜ ਪੈਣੀ, ਰੇਹ ਪਾਉਣ ਦੀ ਲੋੜ ਨਹੀਂ ਪੈਣੀ, ਸਪਰੇਹਾਂ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਜਦੋਂ ਮੰਨ ਲਾ ਝਾੜ ਘੱਟ ਹੋਊਗਾ ਉਹਦਾ ਰੇਟ ਕਿਸਾਨ ਨੂੰ ਪੂਰਾ ਮਿਲੂਗਾ, ਆਪੀ ਨਹੀਂ ਉਹਨੂੰ ਖਰਚਾ ਕਰਨ ਦੀ ਲੋੜ ਪੈਣੀ ਇੰਨਾ ਜ਼ਿਆਦਾ। ਕਿਸਾਨ ਦਾ ਜੀਅ ਨਹੀਂ ਕਰਦਾ ਕਿਸੇ ਨੂੰ ਬਿਮਾਰ ਕਰਨ ਨੂੰ, ਪਰ ਮਜਬੂਰੀ ਇੰਨੀ ਵੱਧ ਗਈ ਕਿਉਂਕਿ ਫਿਰ ਖਰਚੇ ਇੰਨੇ ਵੱਧ ਗਏ, ਫਿਰ ਫਸਲਾਂ ਖਰਚਾ ਨਹੀਂ ਮੋੜਦੀਆਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ।